ਫੇਰੀ ਪਾ ਕੇ ਮੁੜ ਗਿਆ ਮੇਰਾ ਪਿਆਰਾ ਸੁਆਮੀ ਜੀ।
ਫੇਰੀ ਪਾ ਕੇ ਮੁੜ ਗਿਆ ਮੇਰਾ ਪਿਆਰਾ ਸੁਆਮੀ ਜੀ। ਫੇਰੀ ਪਾ ਕੇ ਮੁੜ ਗਿਆ ਮੇਰਾ ਪਿਆਰਾ ਸੁਆਮੀ ਜੀ।
ਗੁੱਗੇ ਦਾ ਰੂਪ, ਗੋਰਖਨਾਥ ਦਾ ਰੂਪ। ਮਾਤਾ ਨੇ 2.5 ਕਰੋੜ ਰਾਕਸ਼, ਮਾਤਾ ਪਰਮੇਸ਼ਰ, ਇਹ ਪਰਮੇਸ਼ਰ ਦੇ ਚੋਚ ਸੀ। 2.5 ਕਰੋੜ ਰਾਕਸ਼ ਅਨੰਦਪੁਰ ਸਾਹਿਬ ਦੀ ਧਰਤੀ ਤੇ। ਰਾਕਸ਼ ਕਿਹਨੂੰ ਕਹਿੰਦੇ? ਜਿਹਦੀ ਬੁੱਧੀ ਖਰਾਬ ਹੋਵੇ, ਹੈ ਮਨੁੱਖਾਂ ਵਰਗੇ ਹੀ ਨੇ ਉਹ। ਉਹਨਾਂ ਨੂੰ ਮਾਰਨਾ ਕਿਉਂ ਪਿਆ? ਰਾਖਸ਼ਾਂ ਦੀ ਔਲਾਦ ਅੱਗੇ ਰਾਖਸ਼ ਬਣਨ ਲੱਗ ਜਾਂਦੀ ਹੈ, ਮੂਰਖਾਂ ਦੀ ਔਲਾਦ ਮੂਰਖ ਹੋ ਜਾਂਦੀ ਹੈ। ਚੈੱਕ ਕਰਨੇ ਕਰਾ ਦੂੰਗਾ ਮੈਂ, ਸ਼ੱਕ 'ਚ ਨਾ ਪਿਓ। ਭਗਤਾਂ ਦੀ ਔਲਾਦ ਭਗਤ ਬਣਦੀ ਚਲੀ ਜਾਂਦੀ ਹੈ। ਲੋੜ ਭਗਤਾਂ ਦੀ ਹੈ, ਲੋੜ ਭਗਤੀ ਦੀ ਹੈ, ਲੋੜ ਦਇਆ ਦੀ ਹੈ। ਡੇਰੇ ਬਣਾ ਕੇ ਸਮਾਨ ਇਕੱਠੇ ਕਰਨੇ, ਗੱਡੀਆਂ ਖੜਾਉਣੀਆਂ, ਆਪਣੇ ਆਪ ਨੂੰ ਰੱਬ ਕਹਾਉਣਾ, ਉਹ ਮਹਾਪੁਰਖ ਕੋਈ ਬਾਬਾ ਹੋਊਗਾ। ਸਾਧੂ ਦਾ ਨਾਂ ਹੀ ਨਹੀਂ ਲੈਣਾ, ਸਭ ਤੋਂ ਬੜੀ ਉੱਚੀ ਪਦਵੀ ਦੇ ਹੁੰਦੇ। ਪੀਰ ਫਕੀਰ ਬਣਿਆ ਤਾਂ ਆਪ ਬਣਿਆ, ਕ੍ਰਿਸ਼ਨ ਬਣਿਆ ਤਾਂ ਆਪ ਬਣਿਆ, ਸ਼ਿਵਜੀ ਬਣਿਆ ਤਾਂ ਆਪ ਬਣਿਆ। ਫਿਰ ਉਹ ਗਏ ਕਿਉਂ ਨੇ? ਤੇ ਭਗਵਾਨ ਸੀ ਗਿਆ ਕਿਉਂ, ਲੁਕਿਆ ਕਿਉਂ, ਲੋਪ ਕਿਉਂ ਹੋਇਆ? ਬੜਾ ਦੁੱਖ ਲੱਗਦਾ ਇਸ ਗੱਲ ਦਾ। ਵੱਡੀ ਘਟਨਾ ਹੈ। ਉਹ ਆਪ ਕਿਤੇ ਨਾ ਜਾਂਦਾ ਏ, ਸਦਾ ਰਹਿੰਦਾ ਦੁਨੀਆ ਤੇ। ਰੱਬ ਆਪ ਕਿਤੇ ਨਾ ਜਾਵੇ, ਸਦਾ ਰਹਿੰਦਾ ਦੁਨੀਆ ਤੇ।
ਆਪ ਕਿਤੇ ਨਾ ਜਾਵੇ, ਸਦਾ ਰਹਿੰਦਾ ਦੁਨੀਆ ਤੇ। ਆਪ ਕਿਤੇ ਨਾ ਜਾਵੇ, ਸਦਾ ਰਹਿੰਦਾ ਦੁਨੀਆ ਤੇ।
ਉਹ ਵੀ ਨਹੀਂ ਜਾਂਦੇ ਜਿਹੜੇ ਉਹ ਨਾਲ ਉਹਦੇ ਰਲ ਜਾਂਦੇ, ਉਹ ਨਹੀਂ ਇੱਥੋਂ ਜਾਂਦੇ ਜਿਹੜੇ ਨਾਲ ਉਹਦੇ ਰਲ ਜਾਂਦੇ।
ਉਹ ਨਾ ਇੱਥੋਂ ਜਾਂਦੇ, ਨਾਲ ਰਲ ਜਾਂਦੇ। ਉਹ ਨਾ ਇੱਥੋਂ ਜਾਂਦੇ, ਨਾਲ ਉਹਨਾਂ ਦੇ ਰਲ ਜਾਂਦੇ।
ਪਿਆਰਿਓ, ਜਾਂਦਾ ਕਿਉਂ ਨਹੀਂ? ਗੁਰਦੁਆਰੇ, ਮੰਦਰ, ਮਸੀਤਾਂ, ਮਹਾਂਪੁਰਖਾਂ ਦੇ ਝੰਡੇ, ਦੇਵੀ ਦੇਵਤੇ, ਉਹਨਾਂ ਦੇ ਮੰਦਰਾਂ 'ਚ ਮੇਲੇ ਲੱਗਦੇ, ਮੇਰੇ ਵਰਗੇ ਮੱਥਾ ਟੇਕ ਕੇ ਕੰਮ ਚਲਾਉਂਦੇ। ਓਏ ਵਾਅਦਾ ਕਰਕੇ ਚੱਲਿਆ, ਉਹ ਸਦਾ ਮੈਂ ਤੈਨੂੰ ਧਿਆਊਂ, ਵਾਅਦਾ ਕਰਕੇ ਚੱਲਿਆ, ਸਦਾ ਮੈਂ ਤੈਨੂੰ ਧਿਆਊਂ।
ਵਾਅਦਾ ਕਰਕੇ ਚੱਲਿਆ, ਸਦਾ ਮੈਂ ਤੈਨੂੰ ਧਿਆਊਂ। ਵਾਅਦਾ ਕਰਕੇ ਚੱਲਿਆ, ਸਦਾ ਮੈਂ ਤੈਨੂੰ ਧਿਆਊਂ।
ਉਹ ਮਨਮੁਖ ਮਿਲ ਗਏ ਮਾਪੇ, ਰੱਬ ਨੂੰ ਇਹਨਾਂ ਭੁਲਾ ਦਿੱਤਾ। ਮਨਮੁਖ ਮਿਲ ਗਏ ਮਾਪੇ, ਰੱਬ ਨਾਲੋਂ ਇਹਨਾਂ ਤੋੜ ਦਿੱਤਾ।
ਮਿਲ ਗਏ ਮਾਪੇ, ਰੱਬ ਨਾਲੋਂ ਇਹਨਾਂ ਤੋੜ ਦਿੱਤਾ। ਮਨਮੁਖ ਮਿਲ ਗਏ ਮਾਪੇ, ਰੱਬ ਨਾਲੋਂ ਇਹਨਾਂ ਤੋੜ ਦਿੱਤਾ।
ਸਾਡੇ ਰੁਲਦੇ ਮਨਾਂ ਨੂੰ ਉਹ ਸੰਤਾਂ ਨੇ ਰੱਬ ਨਾਲ ਜੋੜ ਦਿੱਤਾ। ਸਾਡੇ ਰੁਲਦੇ ਆ ਦਿਲਾਂ ਨੂੰ ਰੱਬ ਨਾਲ ਸੰਤਾਂ ਜੋੜ ਦਿੱਤਾ।
ਰੁਲਦੇ ਫਿਰਦਿਆਂ ਨੂੰ ਰੱਬ ਨਾਲ ਸੰਤਾਂ ਜੋੜ ਦਿੱਤਾ। ਰੁਲਦੇ ਫਿਰਦਿਆਂ ਨੂੰ ਰੱਬ ਨਾਲ ਸੰਤਾਂ ਜੋੜ ਦਿੱਤਾ।
ਸਾਧ ਸੰਗਤ ਜੀ, ਬਹੁਤ ਬੰਦਿਆਂ ਨੂੰ ਰਾਹ ਮਿਲਿਆ, ਉਹ ਟੌਪ ਤੇ ਪਹੁੰਚ ਕੇ ਪਿੱਛੇ ਗਿਰ ਗਏ। ਬਹੁਤ ਬੰਦੇ ਕਿ ਬਹੁਤ ਮਨੁੱਖ ਜਿਹੜੇ ਕਿ ਪਰਮਾਤਮਾ ਦੇ ਨੇੜੇ ਜਾ ਕੇ ਪਿੱਛੇ ਮੁੜ ਆਏ। ਉਹਦਾ ਕਾਰਨ ਕੀ ਬਣਿਆ ਕਿ ਉਹਨਾਂ ਨੇ ਆਪਣੇ ਮਨ ਨਹੀਂ ਟਿਕਾਏ ਉੱਥੇ। ਮੁੜ ਕੇ ਪਸ਼ੂ ਬੰਦੇ ਪਸ਼ੂ ਦੁਨੀਆ ਦੇ ਵਿੱਚ ਫੇਰ ਆ ਵੜੇ। ਤਕਲੀਫ ਬੜੀ ਹੁੰਦੀ ਹੈ ਇਹਨਾਂ ਨੂੰ ਵੀ ਬਾਬੇ ਆ ਕੇ ਖਾਮਖਾ ਬੋਲਦੇ ਮਾਤ ਲੋਕ। ਕਿਸੇ ਸਰਕਾਰ ਦੂਸਰੀ ਦਾ ਹਰ ਰਾਜ ਹੋਵੇ, ਐਂਟੀ ਪਾਰਟੀ ਨੂੰ ਬੋਲਣ ਨਹੀਂ ਦਿੰਦੀ ਸਰਕਾਰ। ਸਾਡੇ ਬਾਪ ਨੇ ਪਰਮੇਸ਼ਰ ਨੇ ਕਲਯੁਗ ਨੂੰ ਦੁਨੀਆ ਦਾ ਰਾਜ ਦਿੱਤਾ ਹੋਇਆ। ਸਾਡਾ ਬਾਪ ਕਹਿੰਦਾ, ਬੇਟਾ ਜੇ ਮਾਤ ਲੋਕ ਚ ਬੋਲਣਾ ਤੇ ਕਲਯੁਗ ਦੇ ਬੰਦਿਆਂ ਨਾਲ ਰਲ ਕੇ ਤੁਰਨਾ ਪੈਣਾ ਸਾਨੂੰ। ਜੇ ਕੁਛ ਨਿਕਲਦੇ ਨੇ, ਜੁੜਦੇ ਨੇ, ਤਾਂ ਤਰੀਕੇ ਨਾਲ ਬਾਹਰ ਕੱਢ ਲਓ ਇਹਨਾਂ ਨੂੰ। ਤਰੀਕਾ ਕਿਹੜਾ? ਪ੍ਰੇਮ ਨਾਲ ਹੱਥ ਜੋੜ ਕੇ। ਕਹਿਣ ਨੂੰ ਐ ਹੁੰਦਾ ਵੀ ਸਾਧੂ ਡਰਦੇ ਹੱਥ ਜੋੜਦੇ, ਡਰਦੇ ਨਹੀਂ ਜੋੜਦੇ। ਤੁਹਾਡੀ ਹਾਲਤ ਖਰਾਬ, ਤੁਹਾਡੀ ਜ਼ਿੰਦਗੀ ਖਰਾਬ, ਤੁਹਾਡੇ ਖਿਆਲ ਖਰਾਬ, ਤੁਹਾਡੀ ਸੋਚ ਖਰਾਬ, ਤੁਹਾਡੀ ਵਿਚਾਰ ਖਰਾਬ ਦੇਖ ਕੇ ਅਸੀਂ ਰੌਲਾ ਪਾਉਂਦੇ ਹਾਂ।
ਖਿਆਲ ਬਦਲ ਕੇ ਦੇਖਿਓ ਜਰਾ, ਖਿਆਲ ਹੀ ਨਹੀਂ ਬਦਲਦੇ। ਨਾਮ ਲਿਆ ਵਿਆ, ਮੇਰਾ ਨਾਮ ਲਿਆ ਵਿਆ। ਉਹ ਤਾਂ ਨਾਮ ਲੈ ਕੇ ਸਾਡਾ ਹਲਵਾ ਮੰਡਾ ਚੱਲਦਾ ਦੇ ਕੇ ਅਸਲੀ ਦਾ ਕੰਮ ਬਣਿਆ ਹੀ ਨਹੀਂ ਹਲੇ। ਇਤਿਹਾਸ ਨਹੀਂ ਪੜ੍ਹਦੇ, ਧਿਆਨ ਜੋੜੋ ਜਰਾ। ਕਬੀਰ ਸਾਹਿਬ ਮਿਲ ਗਏ ਦੁਨੀਆ ਨਾਲ ਟਕਰਾ ਕਰਦੇ ਹੋਏ। ਮੁਸਲਮਾਨ ਲੋਕਾਂ ਨੇ ਕਿਹਾ, ਇਸਲਾਮੀਆਂ ਸੰਤ ਕਰਾ ਲਾ, ਨਹੀਂ ਤਾਂ ਤੈਨੂੰ ਕਤਲ ਕਰ ਦਾਂਗੇ। ਕਬੀਰ ਜੀ ਜੁੜੇ ਹੋਏ, ਤਾਕਤ ਨਾਲ ਘੁੰਮ ਰਹੀ ਆ ਕੁਦਰਤ। ਕਿਆ ਇਸਲਾਮੀ ਲੋਕੋ, ਇੱਕ ਇੰਨਾ ਕੁ ਮਾਸ ਕੱਟਣ ਨਾਲ ਮੁਸਲਮਾਨ ਨਹੀਂ ਬਣ ਸਕਦਾ। ਮਨ ਨੂੰ ਇਸਲਾਮੀ, ਆਤਮਾ ਨੂੰ ਖੁਦਾ ਦੀ ਪਿਆਰੀ ਬਣਾਓ। ਮੇਰਾ ਵਾਅਦਾ ਹੈ ਕਿ ਨਰਕ ਨਹੀਂ ਜਾ ਸਕਦਾ। ਅਗਰ ਸੁੰਨਤ ਕਰਾ ਲਈ, ਜ਼ੁਲਮ ਨਾ ਛੱਡਿਆ, ਸਤਾਣਾ ਨਾ ਹਟੇ, ਇਸਲਾਮੀਆਂ ਜਿਉਂਦੇ ਨਰਕ ਚ ਡਿੱਗੇ ਹੋਏ ਹੋ ਤੁਸੀਂ। ਕਬੀਰ ਜੀ ਦੇ ਮਗਰ ਪੈ ਜਾਣਾ। ਸ਼ਿਕਾਇਤਾਂ ਬਾਦਸ਼ਾਹ ਅੱਗੇ ਕਰਨੀਆਂ। ਕਾਰਨ ਕੀ ਸੀ? ਰੱਬ ਨੇ ਕਿਹਾ ਚੱਲ ਮੰਨ ਜਾ। ਕਹਿੰਦਾ ਮੰਨ ਜਾਂਦਾ ਦਾਤਿਆ, ਉਹ ਮੇਰੇ ਰਾਮ ਭਗਵਾਨ, ਅਗਰ ਜੇ ਮੈਂ ਤੈਨੂੰ ਦੇਖਦਾ ਨਾ, ਮੈਂ ਲਿਆ ਦੇਖ, ਮੈਂ ਨਹੀਂ ਮੰਨਾਂਗਾ। ਮੈਂ ਤੈਨੂੰ ਜਾਣ ਲਿਆ, ਤੈਨੂੰ ਪਛਾਣ ਲਿਆ, ਹੁਣ ਮੈਂ ਮਾਤ ਲੋਕ ਦਾ ਸਮਾਨ ਦੇਖ ਕੇ ਮੈਂ ਨਹੀਂ ਮੰਨਾਂਗਾ ਬਿਲਕੁਲ। ਕਹਿੰਦੇ ਕਬੀਰ ਇੰਨੇ ਦੁੱਖ ਝੱਲਦਾ, ਤੈਨੂੰ ਸਤਾਉਂਦੇ ਨੇ, ਨੀਵਾਂ ਹੋ ਜਾ। ਭਗਵਾਨ ਮੈਂ ਨੀਵਾਂ ਹੋਵਾਂ ਕਿਵੇਂ? ਪਹਿਲਾਂ ਤੈਨੂੰ ਨੀਵਾਂ ਕਰਾਂ, ਤੇਰੀ ਬਦਨਾਮੀ ਕਰਾਵਾਂ ਤੇ ਮੈਂ ਨੀਵਾਂ ਹੋਵਾਂ, ਤਾਂ ਮੈਨੂੰ ਰਹਿੰਦੀ ਦੁਨੀਆ ਤੱਕ ਦੁਨੀਆ ਨਿੰਦਿਆ ਕਰੇਗੀ ਔਰ ਮੇਰੀ ਬਦਨਾਮੀ ਤੇ ਤੇਰੀ ਕਰੇਗੀ। ਭਗਵਾਨ ਨੇ ਕਿਹਾ ਬਿਲਕੁਲ ਮੇਰਾ ਪੱਕਾ ਤੇ ਸੱਚਾ ਭਗਤ ਹੈ, ਉਹ ਐ ਨਹੀਂ ਬੈਠੇਗਾ। ਪਹਿਲਾਂ ਅੰਦਰਲੀ ਅੱਗ ਮਾਰੋ ਸ਼ਬਦ ਨਾਲ, ਗੁਰੂ ਧਾਰੋ ਤੇ ਗੁਰੂ ਧਾਰ ਕੇ ਉਹਦੇ ਕੋਲ ਰਸਤਾ ਤੇ ਭਗਵਾਨ ਦਾ ਨਾਮ ਪੁੱਛੋ।
ਮੈਂ ਕੱਪੜੇ ਲਾਹ ਦੇਣਾ, ਭੱਜ ਕੇ ਦਿਖਾਵੇ ਭਲਾ। ਬੋਲੋ। ਉਹਨੂੰ ਬੰਦ ਉੱਥੇ ਕਰਿਆ ਜਿੱਥੇ ਨਾਲ ਹੀ ਜਾਊਗਾ ਤੇ ਨਾਲ ਹੀ ਰਹੂਗਾ ਬਸ। ਉਹ ਕਹਿੰਦਾ ਜਾਣਦਾ ਹੀ ਨਹੀਂ ਮੈਨੂੰ, ਨਿਕਲਣ ਹੀ ਨਹੀਂ ਦਿੰਦਾ। ਬੰਨਿਆ ਕਿਵੇਂ ਹੈ? ਪ੍ਰੇਮ ਨਾਲ। ਤੁਸੀਂ ਗੱਲਾਂ ਕਿਹਦੇ ਨਾਲ ਕਰਦੇ ਹੋ? ਆਪਦੇ ਬੰਦਿਆਂ ਨਾਲ। ਮੇਰੀਆਂ ਗੱਲਾਂ ਦਾ ਗੁੱਸਾ ਬੜਾ ਲੱਗਦਾ ਹੈ। ਜਿਹੇ ਜੀ ਘਰ ਵਾਲੀ ਉਹੋ ਜਿਹੀ ਘਰ ਵਾਲਾ, ਜਿਹੇ ਜੀ ਘਰ ਵਾਲਾ ਘਰ ਉਹੋ ਜਿਹੇ ਨਿਆਣੇ। ਉਹ ਕੋਈ ਚੈੱਕ ਕਰ ਲਓ, ਚੈੱਕ ਕਰ ਲਓ। ਮੈਂ ਕਿਹਾ ਤੁਹਾਡੇ ਬੰਬ ਮਾਰਦਾ, ਤਾਂ ਹੀ ਕਹਿੰਦੇ ਬਾਬੇ ਦਾ ਸਤਸੰਗ ਨਹੀਂ ਠੀਕ। ਸੱਚ ਬੋਲਣ ਵਾਲਾ ਬੰਦਾ ਨਹੀਂ ਚੰਗਾ ਲੱਗਦਾ। ਸੱਚ ਬੋਲਣ ਵਾਲਾ ਦੁਸ਼ਮਣ ਹੈ, ਰੋੜਨ ਨੂੰ ਰੜਕਦਾ ਰਹਿੰਦਾ। ਅੱਛਾ, ਆਪਣੇ ਬਾਪ ਦਾ ਸੁਨੇਹਾ ਨਾ ਦੇਵੇ, ਬਾਪ ਸਾਡਾ ਸੱਚਾ, ਉਹਦੀ ਗੱਲ ਨਾ ਕਰੇ, ਇਹਨਾਂ ਨਾਲ ਰਲ ਕੇ ਗੰਦੇ ਨਾਲੇ 'ਚ ਡਿੱਗ ਜਾਓ। ਅਸੀਂ ਕਹਿੰਦੇ ਸਾਡੇ ਨਾਲ ਰਲੋ, ਗੱਲ ਕਾ ਬਬਾਨਾ ਤੇ ਚਾੜ ਕੇ ਤੋਰੀ। ਅਜਾਮਲ ਪਾਪੀ ਵੇਸਵਾ ਨਾਲ ਸ਼ਾਦੀ ਕਰਾਉਣ ਵਾਲਾ ਨਾਲ ਬਾਪੂ ਲੈ ਕੇ ਗਿਆ। ਰਵਿਦਾਸ ਸਾਹਿਬ ਜੀ ਦੇ 24 ਘੰਟੇ ਨਾਲ ਰਹਿੰਦਾ ਸੀ ਬਾਪੂ, ਨਾਮਦੇਵ ਦੇ 24 ਘੰਟੇ ਨਾਲ ਰਹਿੰਦਾ ਸੀ। ਫਰੀਦ ਦੀ ਮਾਂ ਰੋਈ, ਬੱਚਾ ਰੋਂਦਾ ਫਿਰਦਾ, ਮੈਂ ਚਲੀ ਜਾਣਾ ਤੇ ਬਾਅਦ ਚ ਮੇਰੀ ਮੜ੍ਹੀ ਤੇ ਕਬਰ ਤੇ ਰੋਇਆ ਕਰੇਗਾ। ਕਿਆ ਬੱਚਾ ਮੇਰੇ ਨਾਲ ਨਾ ਜੁੜ, ਖੁਦਾ ਨਾਲ ਜੁੜ। ਮਾਂ ਖੁਦਾ ਕਿੱਥੇ ਹੈ? ਉਹ ਨਾਲ ਫਕੀਰਾ ਰਹਿੰਦਾ, ਮਿਲ ਲਾ ਖੁਦਾ ਪਿਆਰੇ ਨੂੰ। ਉਹ ਤਾਂ ਨਾਲ ਫਕੀਰਾ ਰਹਿੰਦਾ ਖੁਦਾ ਪਿਆਰੇ ਨੂੰ।
ਉਹ ਨਾਲ ਫਕੀਰਾ ਰਹਿੰਦਾ ਮਿਲ ਖੁਦਾ ਪਿਆਰੇ ਨੂੰ। ਨਾਲ ਫਕੀਰਾ ਰਹਿੰਦਾ ਮਿਲ ਰਾਮ ਪਿਆਰੇ ਨੂੰ।
ਤਾਂ ਨਾਲ ਸਾਧੂਆਂ ਰਹਿੰਦਾ, ਮਿਲਦਾ ਹਰੀ ਪਿਆਰੇ ਨੂੰ, ਉਹਦਾ ਨਾਲ ਸਾਧੂਆਂ ਰਹਿੰਦਾ ਰਾਮ ਪਿਆਰੇ ਨੂੰ।
ਨਾਲ ਸਾਧੂਆਂ ਰਹਿੰਦਾ ਮਿਲਦਾ ਰਾਮ ਪਿਆਰੇ ਨੂੰ, ਨਾਲ ਸਾਧੂਆਂ ਰਹਿੰਦਾ ਮਿਲਦਾ ਰਾਮ ਪਿਆਰੇ ਨੂੰ।
ਉਹ ਇਹਨਾਂ ਨਾਲ ਕੀ ਦੇਖੇ, ਉਹ ਅੱਖੀਆਂ ਦੁਨੀਆ ਦੇਖ ਰਹੀਆਂ। ਉਹ ਇਹਨਾਂ ਨਾਲ ਕੀ ਦੇਖੇ, ਇਹ ਦੁਨੀਆ ਦੇਖ ਰਹੀਆਂ।
ਇਹਨਾਂ ਨਾਲ ਕੀ ਦੇਖੇ ਅੱਖੀਆਂ ਦੁਨੀਆ ਦੇਖ ਰਹੀਆਂ, ਇਹਨਾਂ ਨਾਲ ਕੀ ਦੇਖੇ ਅੱਖੀਆਂ ਦੁਨੀਆ ਦੇਖ ਰਹੀਆਂ।
ਉਹ ਰੱਬ ਨੂੰ ਦੇਖਣਾ ਬੰਦਿਆ, ਓਏ ਅੰਦਰ ਹੀ ਅੱਖ ਖੋਲ ਲੈਣੀ। ਜੇ ਰੱਬ ਨੂੰ ਦੇਖਣਾ ਬੰਦਿਆ, ਓਏ ਅੰਦਰੋਂ ਅੱਖ ਤੂੰ ਖੋਲ ਲੈਣੀ।
ਰੱਬ ਨੂੰ ਦੇਖਣਾ ਬੰਦਿਆ ਅੰਦਰੋਂ ਅੱਖ ਤੂੰ ਖੋਲ ਲਵੀਂ, ਰੱਬ ਨੂੰ ਦੇਖਣਾ ਬੰਦਿਆ ਅੰਦਰੋਂ ਅੱਖ ਤੂੰ ਖੋਲ ਲਵੀਂ।
ਅੰਦਰ ਹੀ ਅੱਖ ਖੋਲਣਾ ਬੁੱਲਿਆ, ਖੁਦਾ ਵੱਖ ਨਹੀਂ ਤੇ ਹਲੇ ਅੰਦਰਲੀ ਖੁੱਲੀ ਅੱਖ ਨਹੀਂ। ਇੱਥੇ ਤੀਸਰਾ ਨੇਤਰ ਹੈ, ਉਹ ਅਲੱਗ ਚੀਜ਼ ਹੈ। ਜਿਹਦੀ ਖੁੱਲ ਗਈ ਅੱਖ, ਉਹ ਘਰ ਬਾਹਰ ਹੱਥ ਜੋੜ ਜਾਂਦਾ। ਇਹ ਸਭ ਤੇਰਾ ਹੈ, ਇਹ ਸਭ ਤੇਰਾ ਹੈ।
ਜੋ ਕਾਲ ਮੁਨੀ ਦੇ ਚੇਲੇ ਮਾਇਆ ਬੈਂਕਾਂ 'ਚ, ਘਰ ਦੀਆਂ ਰਜਿਸਟਰੀਆਂ ਆਪਣੇ ਨਾਂ, ਸਾਮਾਨ ਆਪਣੇ ਨਾਂ, ਜਿਹਦੀ ਅੱਖ ਖੋਲ੍ਹੀ, ਬਾਪੂ ਮੈਨੂੰ ਸਮਾਨ ਚ ਨਾ ਫਸਾ, ਮੈਂ ਛੇਤੀ ਤੇਰੇ ਕੋਲ ਆਵਾਂ। ਸਾਨੂੰ ਫਸਾ ਦਿੱਤਾ ਉਹਨੇ, ਆਪ ਉਹਲੇ ਹੋ ਗਏ। ਗੁਰੂ ਗੋਬਿੰਦ ਸਿੰਘ ਦੇ ਬੱਚੇ, ਬੜਾ ਜ਼ੋਰ ਮਾਰਿਆ ਕਾਲ ਨੇ, ਉਹ ਅਨੰਦਪੁਰ ਸਾਹਿਬ ਉੱਜੜ ਗਿਆ, ਤੁਹਾਡਾ ਬਾਪ ਚਲਿਆ ਗਿਆ। ਉਹ ਰਾਜਿਓ, ਸਾਡਾ ਬਾਪ ਉਹ ਹੈ ਜਿਹੜਾ ਰਹਿੰਦੀ ਦੁਨੀਆ ਤੱਕ ਦੁਨੀਆ ਪਰ ਰਹੇਗਾ। ਕਣ ਕਣ ਚ ਵਸਣ ਵਾਲੀ ਜੋਤ ਸੀ। ਉਹ ਕਮਲੇ ਲੋਕੋ, ਬਾਪੂ ਦੇ ਪਿਆਰੇ, ਬਾਪੂ ਸਭਨਾਂ ਚ ਵਸਦਾ, ਤੇ ਕਿਉਂ ਕਦੇ ਗੁਰੂਆਂ ਦੀ, ਕਦੇ ਫਕੀਰਾਂ ਦੀ, ਕਦੇ ਸੰਤਾਂ ਦੀ, ਕਦੇ ਦੇਵਤਿਆਂ ਦੀ ਨਿੰਦਿਆ ਕਰਦੇ ਤੇ ਸੱਚਖੰਡ ਦੇ ਕਿਉਂ ਸੁਪਨੇ ਲੈਂਦੇ? ਬਹੁਤ ਗੰਭੀਰ ਤੇ ਮੁਸ਼ਕਲ ਦੀ ਗੱਲ ਹੋ ਚੁੱਕੀ ਹੈ। ਮੈਂ ਇੱਥੋਂ ਕਿਵੇਂ ਜਾਵਾਂ, ਕਿਵੇਂ ਤੇਰੇ ਦੁਆਰੇ ਆਵਾਂ, ਰਾਹ ਵਿੱਚ ਔਕੜਾਂ ਬੜੀਆਂ ਨੇ, ਮੈਂ ਕਿਵੇਂ ਦੁਆਰੇ ਆਵਾਂ, ਰਾਹ ਵਿੱਚ ਔਕੜਾਂ ਬੜੀਆਂ ਨੇ।
ਕਿਵੇਂ ਦੁਆਰੇ ਆਵਾਂ, ਰਾਹ ਵਿੱਚ ਔਕੜਾਂ ਬੜੀਆਂ ਨੇ। ਮੈਂ ਕਿਵੇਂ ਦੁਆਰੇ ਆਵਾਂ, ਰਾਹ ਵਿੱਚ ਔਕੜਾਂ ਬੜੀਆਂ ਨੇ।
ਰਾਹ ਵਿੱਚ ਔਕੜਾਂ ਬਣਦੇ ਇਹਨਾਂ ਬੱਲਾਂ ਵੀ ਨਾ, ਜਿਹੜੇ ਰਾਹ ਵਿੱਚ ਰੋੜੇ ਬਣਦੇ ਇਹਨਾਂ ਬੱਲਾਂ ਵੀ ਨਾ।
ਰਾਹ ਵਿੱਚ ਰੋੜੇ ਬਣਦੇ ਇਹਨਾਂ ਬੱਲਾਂ ਵੀ ਨਾ। ਰਾਹ ਵਿੱਚ ਰੋੜੇ ਇਹਨਾਂ ਨੂੰ ਭੁਲਾਵੀਂ ਨਾ।
ਉਹ ਨਾਲ ਤੇਰੇ ਨਾ ਆਉਂਦੇ, ਉਹ ਇਹਨਾਂ ਲਿਆਵੀਂ ਨਾ। ਨਾਲ ਤੇਰੇ ਨਾ ਆਉਂਦੇ, ਕਦੇ ਇਹਨਾਂ ਲਿਆਵੀਂ ਨਾ।
ਨਾਲ ਤੇਰੇ ਨਾ ਆਉਂਦੇ, ਇਹਨਾਂ ਨੂੰ ਲਿਆਵੀਂ ਨਾ। ਨਾਲ ਤੇਰੇ ਨਾ ਆਉਂਦੇ, ਇਹਨਾਂ ਨੂੰ ਲਿਆਵੀਂ ਨਾ।
ਤੇਰੇ ਮਾਹੀ ਦਾ ਦੁਆਰਾ ਬੜਾ ਉਹ ਦੂਰ ਹੈ, ਵਿਰਲੇ ਵਿਰਲੇ ਉੱਤੇ ਪਹੁੰਚਦਾ। ਮੇਰੇ ਮਾਹੀ ਦਾ ਦੁਆਰਾ ਬੜਾ ਦੂਰ ਹੈ, ਵਿਰਲੇ ਉੱਤੇ ਪਹੁੰਚਦਾ।
ਦੁਆਰਾ ਬੜੀ ਦੂਰ, ਉੱਤੇ ਪਹੁੰਚਦੇ। ਮੇਰੇ ਮਾਹੀ ਦਾ ਦੁਆਰਾ ਬੜਾ ਦੂਰ, ਉੱਤੇ ਪਹੁੰਚਦੇ।
ਉਹ ਤੇਰੇ ਕੋਲੋਂ ਦੂਰ ਰਹਿ ਕੇ ਮਾਲਕਾ, ਉਹ ਕੋਈ ਨਾ ਇੱਥੇ ਮੈਨੂੰ ਪੁੱਛਦਾ। ਤੇਰੇ ਕੋਲੋਂ ਦੂਰ ਰਹਿ ਕੇ ਦਾਤਿਆ, ਇੱਥੇ ਨਾ ਕੋਈ ਮੈਨੂੰ ਪੁੱਛਦਾ।
ਮਾਲਕਾ, ਕੋਈ ਨਾ ਮੈਨੂੰ ਇੱਥੇ ਪੁੱਛਦਾ। ਤੇਰੇ ਕੋਲੋਂ ਦੂਰ ਏ ਮਾਲਕਾ, ਕੋਈ ਨਾ ਮੈਨੂੰ ਇੱਥੇ ਪੁੱਛਦਾ।
ਉਹ ਤੇਰੇ ਕੋਲੋਂ ਦੂਰ ਮੈਂ ਰਹਿੰਦੀ ਸੀ, ਤਾਂ ਹੀ ਇੱਥੇ ਰੋਂਦੀ ਫਿਰਦੀ। ਤਾਂ ਤੇਰੇ ਕੋਲੋਂ ਦੂਰ ਰੱਬਾ।
ਰਹਿੰਦੀ ਸੀ, ਤਾਹੀਂ ਇੱਥੇ ਰੋਂਦੀ ਫਿਰਦੀ।
ਤੇਰੇ ਕੋਲੋਂ ਦੂਰ ਰੱਬਾ ਰਹਿੰਦੀ ਸੀ, ਤਾਹੀਂ ਇੱਥੇ ਰੋਂਦੀ ਫਿਰਦੀ। ਤੂੰ ਤਾਂ ਮੇਰੇ ਕੋਲੋਂ ਦੂਰ ਰੱਬਾ ਰਹਿੰਦੀ ਸੀ, ਤਾਹੀਂ ਇੱਥੇ ਰੋਂਦੀ।
ਨਾਲ ਨਾ ਤੇਰੇ ਮੈਂ ਆਈ ਸਾਂ, ਤਾਹੀਂ ਇੱਥੇ ਰੁਲਦੀ ਫਿਰਦੀ। ਉਹ ਨਾਲ ਨਾ ਰੱਬਾ ਤੇਰੇ ਆਈ ਮੈਂ, ਇੱਥੇ ਰੁਲਦੀ ਫਿਰਦੀ।
ਉਹ ਨਾਲ ਨਾ ਰੱਬਾ ਤੇਰੇ ਆਈ ਮੈਂ, ਆਈ ਇੱਥੇ ਰੁਲਦੀ ਫਿਰਦੀ। ਨਾਲ ਨਾ ਰੱਬਾ ਤੇਰੇ ਆਈ ਮੈਂ, ਤਾਹੀਂ ਇੱਥੇ ਰੁਲਦੀ ਫਿਰਦੀ।
ਤੇਰੇ ਤੋਂ ਮੈਂ ਦੂਰ ਰੱਬਾ ਰਹਿੰਦੀ ਸੀ, ਕੱਲੀ ਨੂੰ ਮੈਨੂੰ ਤੋਰਿਆ। ਤੇਰੇ ਕੋਲੋਂ ਦੂਰ ਰੱਬਾ ਰਹਿੰਦੀ ਸੀ, ਉਹ ਦੁਨੀਆ ਨੂੰ ਕੱਲੀ ਤੋਰਿਆ।
ਕੋਲੋਂ ਦੂਰ ਰੱਬਾ ਰਹਿੰਦੀ ਸੀ, ਦੁਨੀਆ ਨੇ ਕੱਲੀ ਤੋਰਿਆ। ਤੇਰੇ ਕੋਲੋਂ ਦੂਰ ਰੱਬਾ ਰਹਿੰਦੀ ਸੀ, ਦੁਨੀਆ ਨੇ ਕੱਲੀ ਤੋਰਿਆ।
ਉਹ ਮੀਰਾਂ ਨਾਲ ਗੁਰੂਆਂ ਦੇ ਰਹਿੰਦੀ ਸੀ, ਉਹ ਦੁਨੀਆ ਹੈ ਯਾਦ ਕਰਦੀ। ਨਾਲ ਗੁਰੂਆਂ ਦੇ ਮੀਰਾਂ ਰਹਿੰਦੀ ਸੀ, ਦੁਨੀਆ ਹੈ ਯਾਦ ਕਰਦੀ।
ਨਾਲ ਦੁਨੀਆ ਦੇ ਰਹਿੰਦੀ ਸੀ, ਦੁਨੀਆ ਏ ਯਾਦ ਕਰਦੀ। ਉਹ ਨਾਲ ਗੁਰੂਆਂ ਦੇ ਰਹਿੰਦੀ ਸੀ, ਦੁਨੀਆ ਏ ਯਾਦ ਕਰਦੀ।
ਬਚਨੋਂ ਕਮਾਏ ਗਨਕਾ ਪਾਪਣ ਨੇ, ਸਾਧੂਆਂ ਬਾਬਾ ਚਾੜਤੀ। ਬਚਨੋਂ ਕਮਾਏ ਪਾਪਣ ਨੇ, ਸਾਧੂਆਂ ਬਾਬਾ ਚਾੜਤੀ।
ਕਮਾਏ ਗਨਕਾ ਪਾਪਣ ਨੇ, ਸਾਧੂਆਂ ਬਾਬਾ ਨਾ ਚਾੜਤੀ। ਓ ਬਚਨ ਕਮਾਏ ਗਨਕਾ ਪਾਪਣ ਨੇ, ਸਾਧੂਆਂ ਬਾਬਾ ਨਾ ਚਾੜਤੀ।